ਫੋਨ ਮੈਨੂੰ ਸ਼ਾਮ ਨੂੰ ਆਇਆ ਸੀ ਐਤਵਾਰ ਅੱਠ ਵਜੇ। ਮੈਂ ਤੇ ਬੇਟੇ ਨੂੰ ਲੱਭਣ ਜਾਣ ਡਈ ਤੇ ਮੈਨੂੰ ਉਹ ਕਹਿੰਦੇ ਘਰ ਜਾ ਕੇ ਕਿਸੇ ਨਾਲ ਗੱਲ ਕਰਾਓ, ਰਸਤੇ 'ਚ ਫੋਨ ਆਇਆ। ਮੈਂ ਗੱਲ ਕਰਾਈ, ਉਹ ਕਹਿੰਦੇ ਹੈਨੀ।
ਮੈਂ ਸੁਲੱਖਣ ਮਸੀਹ ਸਰਪੰਚ ਪਿੰਡ ਕਾਹਲਵਾਂ ਤੋਂ। ਜਿਹੜੀ ਸ਼ਹਾਦਤ ਹੋਈ ਆ, ਬਹੁਤ ਦੁਖਦਾਈ ਘਟਨਾ ਵਾਪਰੀ ਹੈ ਪਿੰਡ 'ਚ, ਤੇ ਮੈਂ ਮੰਗ ਕਰਦਾ ਸਰਕਾਰ ਕੋਲੋਂ ਵੀ, ਉਹਨਾਂ ਦੀ ਆਰਮੀ ਕੋਲੋਂ ਵੀ, ਵੀ ਬੱਚਿਆਂ ਵਾਸਤੇ, ਉਹਦੇ ਮਾਂ-ਬਾਪ ਵਾਸਤੇ, ਉਹਦੇ ਘਰਵਾਲੀ ਵਾਸਤੇ ਵੱਧ ਤੋਂ ਵੱਧ ਉਹਨਾਂ ਦੀ ਸਹਾਇਤਾ ਕੀਤੀ ਜਾਵੇ।
ਫੋਨ ਮੈਨੂੰ ਸ਼ਾਮ ਨੂੰ ਆਇਆ ਸੀ ਐਤਵਾਰ ਅੱਠ ਵਜੇ। ਮੈਂ ਤੇ ਬੇਟੇ ਨੂੰ ਲੱਭਣ ਜਾਣ ਡਈ ਤੇ ਮੈਨੂੰ ਉਹ ਕਹਿੰਦੇ ਘਰ ਜਾ ਕੇ ਕਿਸੇ ਨਾਲ ਗੱਲ ਕਰਾਓ, ਰਸਤੇ 'ਚ ਫੋਨ ਆਇਆ। ਮੈਂ ਗੱਲ ਕਰਾਈ, ਉਹ ਕਹਿੰਦੇ ਹੈਨੀ।
ਕੀ ਹਾਦਸਾ ਹੋਇਆ ਦੱਸੋ ਦੱਸੋ ਥੋੜ੍ਹਾ।
ਪਤਾ ਨੀ ਉਹਦਾ ਅਟੈਕ ਹੀ ਆਇਆ, ਠੰਡ ਦੇ ਨਾਲ ਕਹਿੰਦੇ ਅਟੈਕ ਹੋ ਗਿਆ ਵਾ, ਦਿਲ ਦਾ ਅਟੈਕ ਆਇਆ, ਬਸ ਉਹੀ ਕਿਹਾ ਉਹਨਾਂ ਨੇ ਮੈਨੂੰ। ਤੇ ਉਹ ਕਹਿੰਦੇ ਪਹਿਲੇ ਕਹਿੰਦੇ ਠੀਕ ਆ, ਬਾਅਦ ਚੋਂ ਕਹਿੰਦੇ ਨਹੀਂ ਆ।
ਛੋਟੇ ਛੋਟੇ ਬੱਚੇ ਸਾਰੇ। ਬੱਚੇ ਕਿੰਨੇ ਸਾਲ ਦੇ ਬੱਚੇ ਤੁਹਾਡੇ?
ਵੱਡੀ ਬੇਟੀ ਉੱਨੀ ਈਅਰ ਦੀ ਆ,
ਅਹ ਲੜਕਾ?
ਚੌਦਾਂ ਈਅਰ ਦਾ ਵੱਡੀ, ਉਸ ਤੋਂ ਛੋਟੀ ਬੇਟੀ ਹੈ ਸੱਤਰ ਈਅਰ ਦੀ। ਸਰਕਾਰ ਨੂੰ ਅਪੀਲ ਹੈ ਕਿ ਮੇਰੇ ਬੱਚਿਆਂ ਦਾ ਸੋਚਿਆ ਜਾਵੇ ਕੁਛ।
ਇੰਨੀ ਲੰਮੀ ਉਮਰ ਆ ਬੱਚਿਆਂ ਦੀ, ਉਹਦੇ ਵਿੱਚ ਬਹੁਤ ਔਖਾ ਹੈ।
ਮੈਂ ਸੁਲੱਖਣ ਮਸੀਹ ਸਰਪੰਚ ਪਿੰਡ ਕਾਹਲਵਾਂ ਤੋਂ। ਜਿਹੜੀ ਸ਼ਹਾਦਤ ਹੋਈ ਆ, ਬਹੁਤ ਦੁਖਦਾਈ ਘਟਨਾ ਵਾਪਰੀ ਹੈ ਪਿੰਡ 'ਚ, ਤੇ ਮੈਂ ਮੰਗ ਕਰਦਾ ਸਰਕਾਰ ਕੋਲੋਂ ਵੀ, ਉਹਨਾਂ ਦੀ ਆਰਮੀ ਕੋਲੋਂ ਵੀ, ਵੀ ਬੱਚਿਆਂ ਵਾਸਤੇ, ਉਹਦੇ ਮਾਂ-ਬਾਪ ਵਾਸਤੇ, ਉਹਦੇ ਘਰਵਾਲੀ ਵਾਸਤੇ ਵੱਧ ਤੋਂ ਵੱਧ ਉਹਨਾਂ ਦੀ ਸਹਾਇਤਾ ਕੀਤੀ ਜਾਵੇ ਤੇ ਫੌਜੀ ਕਾਫਲ ਮਸੀਹ ਦੇ ਨਾਂ ਤੇ ਕੋਈ ਯਾਦਗਾਰੀ ਗੇਟ ਬਣਾਇਆ ਜਾਵੇ, ਤੇ ਜਿਹੜਾ ਸਾਡਾ ਸਰਕਾਰੀ ਸਕੂਲ ਆ ਦਸਵੀਂ ਤੱਕ, ਉਸ ਨੂੰ ਕਾਫਲ ਮਸੀਹ ਦੇ ਨਾਂ ਤੇ ਹੀ ਪਲੱਸ ਟੂ ਤੱਕ ਕੀਤਾ ਜਾਵੇ, ਤਾਂ ਜੋ ਜਿਹੜੇ ਬੱਚੇ ਪੇਪਰ ਬਾਹਰ ਦੇਣ ਜਾਂਦੇ ਉਹਨਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ। ਪ੍ਰਸ਼ਾਸਨ ਨੇ ਵਿਸ਼ਵਾਸ ਤੇ ਬਹੁਤ ਦਵਾਇਆ ਜੀ, ਸਾਰਾ ਕੁਝ ਕਰਕੇ ਜਾਣਗੇ। ਆਰਮੀ ਵਾਲੇ ਇੱਥੇ ਨੇ, ਅਜੇ ਵੀ ਅਫਸਰ ਇੱਥੇ ਨੇ, ਮੇਰੇ ਸਾਈਨ ਹੋਣੇ ਨੇ, ਉਹਦੀ ਵਾਈਫ ਦੇ ਸਾਈਨ ਹੋਣੇ ਨੇ। ਜੋ ਜੋ ਵੀ ਸਰਕਾਰ ਵੱਲੋਂ ਸਹੂਲਤਾਂ ਮਿਲਣਗੀਆਂ ਉਹ ਜ਼ਰੂਰ ਦੇਣਗੇ ਜੀ।
ਦਾ ਬੰਦਾ ਤੁਹਾਡੇ ਕੋਲ
ਵੇਖੋ ਜੀ, ਪਹਿਲਾਂ ਤੇ punjab sarkar ਨੂੰ ਪਤਾ ਸਾਰਿਆਂ ਨੂੰ, punjab sarkar ਦਾ ਵੀ ਕੋਈ ਨੁਮਾਇੰਦਾ ਨਹੀਂ ਪਹੁੰਚਾ ਤੇ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਨਹੀਂ ਪਹੁੰਚਾ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਵਹੀਰਾਂ ਘੱਤਦੇ ਹਰ ਪਾਰਟੀ ਦੇ ਆਦਮੀ, ਲੇਕਿਨ ਬਹੁਤ ਮਾੜੀ ਗੱਲ ਆ, ਐਡੀ ਵੱਡੀ ਘਟਨਾ ਵਾਪਰੀ ਹੋਈ। ਕਾ- ਕਾਦੀਆਂ ਸ਼ਹਿਰ, ਕਾਦੀਆਂ ਹਲਕਾ ਜੀ, ਤਿੰਨ ਤਿੰਨ ਚਾਰ ਚਾਰ ਲੀਡਰ ਇੱਥੇ ਦੇ ਨੇ।
ਕੀ ਕਹਿਣਾ ਚਾਹੁੰਦੇ?
ਬਹੁਤ ਮਾੜੀ ਗੱਲ ਆ ਜੀ ਇਹਨਾਂ ਵਾਸਤੇ ਨਾ ਆਉਣਾ ਜੀ। ਹਾਂਜੀ।
ਸ਼ਹੀਦੀ ਦਾ ਕਦੋਂ ਸਮਾਚਾਰ ਤੁਹਾਨੂੰ ਮਿਲਿਆ?
ਸ਼ਹੀਦੀ ਦਾ ਸਮਾਚਾਰ ਸਾਨੂੰ ਜੀ ਐਤਵਾਰ ਰਾਤ ਸੱਤ ਸਾਢੇ ਕੁ ਸੱਤ ਵਜੇ ਮਿਲਿਆ ਜੀ।
ਤੇ ਹੁਣ ਸਰਕਾਰ ਦੇ ਨੁਮਾਇੰਦੇ ਆਏ ਸੀ, ਉਹਨਾਂ ਨੇ ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਜੀ ਸਰਕਾਰ ਵਿੱਚ ਮੇਰੇ ਬ੍ਰਦਰ ਦੇ ਬੱਚੇ ਆ ਤਿੰਨ, ਦੋ ਬੇਟੀਆਂ ਵਾ, ਇੱਕ ਬੇਟਾ ਵਾ ਔਰ ਮੇਰੀ ਭਰਜਾਈ ਆ। ਮੇਰੀ ਭਰਜਾਈ ਥੋੜੀ ਉਮਰ 'ਚ ਹੀ ਰੰਡੀ ਹੋ ਗਈ ਆ। ਇਹਨਾਂ ਦੀ ਮੈਂ ਸਰਕਾਰ ਕੋਲ ਮੰਗ ਕਰਦਾ ਵੀ ਇਹਨਾਂ ਦੀ ਪੂਰੀ ਹਿਫਾਜ਼ਤ ਕੀਤੀ ਜਾਵੇ ਔਰ ਮੇਰਾ ਮਾਤਾ ਔਰ ਮੇਰਾ ਪਿਤਾ ਬਜ਼ੁਰਗ ਆ, ਇਹਨਾਂ ਦੀ ਵੀ ਦੇਖਭਾਲ ਕੀਤੀ ਜਾਵੇ। ਮੈਂ ਸਰਕਾਰ ਕੋਲ ਮੰਗ ਕਰਦਾ। ਬੱਚ- ਬੱਚੇ ਦੋ ਬੇਟੀਆਂ ਵਾ, ਇੱਕ ਬੇਟਾ।